Асальтеліс тріптіңže20Е royзе

Қубан мақңінемін រ៉ា

ਸਾਰੇ ਨੇ ਸਹਿਮਤੀ ਨਾਲ ਕਿਹਾ ਕਿ ਅਸੀਂ ਆਪਦੇ ਆਪ ਦੇ ਪੇਪਰ ਭਰਾਂਗੇ ਇਲੈਕਸ਼ਨ ਹੋਊਗੀ that is all ਜਿਨ੍ਹਾਂ ਨੇ ਕੱਲ ਬੋਲੀ ਅਸੀਂ ਜੋ ਅਕੋਰਡਿੰਗ ਟੂ ਦੀ ਲਾ ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ ਪਰ ਇਸ ਟਾਈਮ ਸਾਡੇ ਸਾਹਮਣੇ ਆਇਆ ਕਿ एवरीवन ਵਾਂਟਸ ਇਲੈਕਸ਼ਨ ਜਿਹੜਾ ਹੋਇਆ ਵਾ ਕਿ ਬੁਲੀ ਹੋਈ ਹੈ ਕਿ ਨਹੀਂ ਹੋਈ ਉਹ ਸਾਹਮਣੇ ਨਹੀਂ ਆਇਆ ਅਜੇ ਕਿੱਤ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਪੜਦੀ ਹੈ ਕਾਰਵਾਈ ਕਰਾਂਗੇ ਪਿੰਡ ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਵਰੇ ਕਿਹਾ ਉਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ ਬੋਲੀ ਦਾ ਉਹਦੋਂ ਨਰੋਲਾ ਪਿਆ ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਈ ਕਿੱਲਾਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਕਿ ਮੈਂ ਛੱਪੜ ਦੇਣਾ ਜੇ ਮੈਨੂੰ ਸਰਵ ਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ ਉਸ ਤੋਂ ਬਾਅਦ ਫਿਰ ਥੋੜੀ ਥੋੜੀਵੇਂ ਛੇੜ ਚੁੱਕਾ ਜਾ ਮੁੱਦਾ ਬਣ ਗਿਆ ਵੀ ਅਸੀਂ ਬਲ ਬੋਲੀ ਹੋਣ ਦਾ ਵੀ ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਨੇ ਕਿਹਾ ਵੀ 2 ਕਰੋੜ ਤੱਕ ਵੀ ਦੌੜਾਂਗੇ ਤੇ ਅਸੀਂ ਮਤਲਬ ਤੇ ਮੁੜ ਕੇ ਲੋਕਾਂ ਨੇ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਕਹ ਆ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ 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 ਇਸ ਤਰ੍ਹਾਂ ਨਹੀਂ ਕਰ ਹੋਣਾ ਚਾਹੀਦਾ ਇਹ ਗਲਤ ਕਰ ਗਿਆ ਕੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰਦੇ ਵਧੀਆ ਹੈ ਨਾ ਉਹ ਵਧੀਆ ਜਿਹੜਾ ਪਰਸੋਂ ਚੋਅ ਦਾ ਮੁੱਦਾ ਸਾਡੇ ਪਿੰਡ ਛੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਨੇ 2 ਕਰੋੜ ਰੁਪਈਆ ਲਾਇਆ ਉਹਦੇ ਮੁੱਦੇ ਤੇ ਅਜੈ ਸ਼ੀਮ ਸਾਹਿਬ ਆਪ ਆਏ ਸੀ ਇੱਥੇ ਤੇ ਉਹ ਕੋਈ ਦਾ ਨਹੀਂ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਇਆ ਗਿਆ ਦੂਰੀ ਕੋਈ ਪਾਰਟੀ ਇਸ ਵਿੱਚ ਇਨਵੋਲ ਨਹੀਂ ਹੈ ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹ ਹੀ ਵੋਟਾਂ ਪੈਣ ਭਾਏ 2 ਕਿ 5 ਕਰੋੜ ਹੀ ਕੋ ਦਏ ਸੀ ਸਰਪੰਚ ਨਹੀਂ ਬਣਾਉਣਾ ਇਸ ਤਰ੍ਹਾਂ ਵੋਟਾਂ ਪੈਣ ਗਿਆ ਤੇ ਉਹ ਵੀ ਉਹਨਾਂ ਨੇ ਵੀ ਆਖਿਆ ਠੀਕ ਹੈ ਵੋਟਾਂ ਪੈਣ ਗਿਆ ਬਿਲਕੁਲ ਨਜਾਇਜ਼ ਹੈ ਜੀ ਮੈਂ ਸਰਕਲ ਗਵਰਨਮੈਂਟ ਦੀ ਨੌਕਰੀ ਕਰਕੇ ਆ ਇਹਦੇ ਵੇਲੇ ਪਹਿਲੀ ਗੱਲ ਤੇ ਇਹ ਪਰਚਾ ਬਣ ਜਾ 2 ਕਰੋੜ ਰੁਪਇਆ ਤੁਹਾਨੂੰ ਪਤਾ ਕਿਤੋਂ ਕਿਤੋਂ ਦੀ ਇੱਕ ਕੀ ਘੁੰਮਦਾ ਨੇ ਬਾਕੀ ਭਾਜਪਾਲੇ ਐਡਾ ਕੋ ਰੌਲਾ ਨਹੀਂ ਇਹਨਾਂ ਦਾ ਤੇ ਗਲਤ ਐ 2 ਕਰੋੜ ਬੋਲੀ ਬਿਲਕੁਲ ਗਲਤ ਐ ਤੇ